ਵੇਖੋ ਜੀ, ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਆਟਾ ਕਿਸੇ ਦਾ ਚੱਕ ਕੇ ਕੋਈ ਲੈ ਗਿਆ। ਇੱਕ ਤਰਫ ਪੰਜਾਬ ਸੇਵਾ ਵਿੱਚ ਲੱਗਾ ਹੋਇਆ ਕਿ ਹੜ੍ਹ ਨਾਲ ਪ੍ਰਭਾਵਿਤ ਜਿਹੜੇ ਏਰੀਏ ਆ, ਉਹਨਾਂ ਵਿੱਚ ਸੇਵਾ ਕੀਤੀ ਜਾ ਰਹੀ ਆ ਔਰ 200-200, 300-300 ਕਿਲੋਮੀਟਰ ਦੂਰ ਤੋਂ ਆ ਕੇ ਲੋਕ ਸੇਵਾ ਨਿਭਾ ਰਹੇ ਆ। ਤਾਂ ਆਹ ਮੂਰਖ ਵੇਖੋ ਕੀ ਕਰ ਰਹੇ ਆ, ਜੋ ਮੋਟਰਸਾਈਕਲ ਤੇ ਆਏ ਆ। ਇਹਨਾਂ ਦੇ ਤੁਸੀਂ ਕਰਤੂਤ ਵੇਖੋ ਤਾਂ ਫਿਰ ਤੁਸੀਂ ਕਹਿਣਾ ਹੈ ਕਿ ਵਾਕਈ ਇਸ ਤਰ੍ਹਾਂ ਵੀ ਲੋਕ ਹੈਗੇ ਆ। ਹੁਣ ਇਹ ਨਹੀਂ ਸਮਝ ਆਉਂਦੇ ਕਿ ਇਹ ਜੋ ਨੌਜਵਾਨ ਆ, ਆਹ ਜੋ ਬੇਵਕੂਫ ਹੈ, ਇਹ ਆਪਣੇ ਘਰ ਵਾਲਿਆਂ ਵਾਸਤੇ ਚੋਰੀਆਂ ਕਰ ਰਹੇ ਆ ਜਾਂ ਆਪਣੇ ਵਾਸਤੇ ਕਰ ਰਹੇ ਆ। ਚੱਕੀ ਦੇ ਉੱਤੋਂ ਆਟਾ ਚੁੱਕ ਕੇ ਲਿਜਾ ਰਹੇ ਆ। ਹੁਣ ਚੱਕੀ ਉੱਪਰ ਆਟਾ ਛੱਡਿਆ ਹੁੰਦਾ, ਪੀਹਣ ਛੱਡਿਆ ਹੁੰਦਾ ਲੋਕਾਂ ਨੇ ਪਿਹਾਉਣ ਵਾਸਤੇ, ਤਾਂ ਉਸ ਵਿਚਾਰੇ ਦੇ ਘਰ ਪਤਾ ਨਹੀਂ ਪੀਹਣ ਹੋਰ ਹੈ ਵੀ ਜਾਂ ਨਹੀਂ। ਹੁਣ ਇਹ ਚੱਕੀ ਵਾਲੇ ਦੇ ਜ਼ਿੰਮੇ ਪੈ ਜਾਏਗਾ, ਜਿਸ ਦਾ ਵੀ ਚੋਰੀ ਹੋ ਗਿਆ, ਹੁਣ ਚੱਕੀ ਵਾਲੇ ਨੂੰ ਭਰਨਾ ਪੈ ਜਾਏਗਾ। ਹੁਣ ਤੁਸੀਂ ਦੱਸੋ ਵੀ ਇੱਕ ਤਰਫ ਪੰਜਾਬ ਦੇ ਬਹੁਤ ਸਾਰੇ ਨੌਜਵਾਨ, 90% ਨੌਜਵਾਨ ਜਿਹੜੇ ਆ, ਉਹ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਜਿਹੜਾ ਏਰੀਆ ਆ ਗਿਆ, ਉਸ ਤਰਫ ਤੁਰੇ ਫਿਰ ਰਹੇ ਆ, ਲਗਾਤਾਰ ਸੇਵਾ ਕਰ ਰਹੇ ਆ, ਦਿਨ ਰਾਤ ਇੱਕ ਕੀਤਾ ਹੋਇਆ। ਤਾਂ ਇੱਕ ਤਰਫ ਇਹੋ ਜਿਹੇ ਬੇਵਕੂਫ ਇਹ ਕਣਕ ਦੀਆਂ ਬੋਰੀਆਂ, ਆਟੇ ਦੀਆਂ ਬੋਰੀਆਂ ਚੱਕੀ ਤੋਂ ਚੋਰੀ ਕਰਕੇ ਤੇ ਉਹ ਗਿਆ, ਉਹ ਗਿਆ। ਲਓ, ਹੁਣ ਇਹਨਾਂ ਨੇ ਘਰ ਲੈ ਕੇ ਜਾਣਾ ਜਾਂ ਵੇਚਣਾ, ਇਹ ਨਹੀਂ ਸਮਝ ਆਉਂਦੀ। ਕੋਈ ਕਿਸੇ ਦੇ ਪਰਿਵਾਰ ਵਾਲਾ ਮੰਨਣ ਨੂੰ ਰਾਜੀ ਨਹੀਂ ਕਿ ਸਾਡੇ ਬੰਦੇ ਨੇ ਆਹ ਗਲਤੀ ਕੀਤੀ ਆ। ਕਹਿਣਗੇ, "ਨਹੀਂ ਜੀ, ਨਾਲ ਦੇ ਨੇ ਕਰੀ ਆ, ਸਾਡਾ ਤੇ ਵੈਸੇ ਨਾਲ ਗਿਆ ਸੀ।" ਹੁਣ ਇੱਥੇ ਤੁਸੀਂ ਦੱਸੋ ਵੀ ਇੱਕ ਜਣਾ ਨਾਲ ਹੈ ਕਿ ਜਾਂ ਦੂਸਰਾ ਵੀ ਉਹਦੇ ਨਾਲ, ਕੀ ਕਹੇਗਾ ਕੋਈ? ਇਦਾਂ ਦੇ ਹਾਲਾਤ ਹੋਏ ਪਏ ਆ। ਔਰ ਇਹ ਤਸਵੀਰਾਂ ਜਦੋਂ ਅਸੀਂ ਵੇਖੀਆਂ ਤਾਂ ਇਹ ਦੀਨਾਨਗਰ ਦੀਆਂ, 2-4 ਦਿਨ ਪਹਿਲਾਂ ਦੀਆਂ। ਇਹ ਦੀਨਾਨਗਰ ਤੋਂ ਇੱਕ ਚੱਕੀ ਤੋਂ ਕੈਮਰੇ ਸਾਹਮਣੇ ਆ ਗਿਆ। ਹੁਣ ਬੇਵਕੂਫਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਹਰ ਜਗ੍ਹਾ ਕੈਮਰੇ ਲੱਗੇ ਹੋਏ ਆ, ਹਰ ਪਰਿਵਾਰ ਨੇ ਆਪਣੇ ਘਰਾਂ ਅੱਗੇ ਕੈਮਰੇ ਲਗਾਏ ਹੋਏ ਆ। ਚੱਕੀ ਦੇ ਉੱਤੋਂ ਆਟਾ ਚੁੱਕ ਕੇ, ਲੇਕਿਨ ਪੂਰਾ ਕਲੀਅਰ ਨਹੀਂ ਹੋ ਸਕਿਆ। ਔਰ ਬੰਦੇ ਕੌਣ ਆ, ਫੜੇ ਤਾਂ ਜਾਣੇ ਹੀ ਆ, ਪਹਿਚਾਣ ਤਾਂ ਆ ਹੀ ਜਾਣੀ ਆ। ਉਹਨਾਂ ਦੇ ਹੀ ਸੱਜਣਾਂ ਨੇ ਉਹਨਾਂ ਨੂੰ ਦੱਸ ਦੇਣਾ ਵੀ ਆ ਉਹ ਬੰਦੇ ਆ। ਅਸੀਂ ਆਪਣੇ ਏਰੀਆ ਦਾ ਬੰਦਾ ਪਿੱਠ ਤੋਂ ਤੁਰਿਆ ਜਾਂਦਾ ਪਛਾਣ ਲਈਦਾ ਕਿ ਇਹ ਸਾਡੇ ਏਰੀਏ ਦਾ ਫਲਾਣਾ ਹੈ। ਤੇ ਕੀ ਗੱਲ, ਕਿਸੇ ਨੂੰ ਕੋਈ ਪਹਿਚਾਣ ਨਹੀਂ ਆਉਂਦੀ? ਕੈਮਰੇ 'ਚ ਸਾਰਾ ਕੁਝ ਪਹਿਚਾਣ ਆ ਜਾਂਦਾ ਕਿ ਇਹ ਕੌਣ ਹੈ, ਕਿਵੇਂ ਹੈ, ਕਿੱਧਰੋਂ ਆਇਆ, ਸਾਰਾ ਪਤਾ ਲੱਗ ਜਾਂਦਾ। ਤੇ ਤੁਹਾਡੇ ਏਰੀਏ ਦੇ ਕੀ ਤੁਹਾਡੇ ਗੁਆਂਢ ਦਾ ਹੀ ਇੱਕ ਬੰਦਾ ਹੋਵੇਗਾ? ਇਹ ਬਹੁਤ ਲੋਕ ਤੁਹਾਨੂੰ ਜਾਣਦੇ ਆ। ਤੇ ਮਤ ਇਹੋ ਜਿਹੇ ਭੁਲੇਖੇ 'ਚ ਰਿਹਾ ਕਰੋ, ਇਹ ਚੋਰੀਆਂ ਕਰਨੀਆਂ ਛੱਡ ਦਿਓ, ਚੰਗੇ ਕੰਮਾਂ ਵੱਲ ਲੱਗੋ। ਵੇਖੋ, ਜੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਆ, ਜੇ ਇਹੋ ਜਿਹੇ ਹਾਲਾਤ ਬਣੇ ਆ ਕਿ ਬਹੁਤ ਸਾਰੇ ਘਰ ਜਿਹੜੇ ਆ ਉਹ ਤਬਾਹ ਹੋ ਗਏ, ਬਹੁਤ ਸਾਰੇ ਘਰ ਰੁੜ੍ਹ ਗਏ, ਉਹਨਾਂ ਦੇ ਪਸ਼ੂ ਰੁੜ੍ਹ ਗਏ, ਉਹਨਾਂ ਦੇ ਬੱਚਿਆਂ ਦੀਆਂ ਕਿਤਾਬਾਂ ਰੁੜ੍ਹ ਗਈਆਂ, ਪੜ੍ਹਾਈ ਰੁੜ੍ਹ ਗਈ। ਤੁਸੀਂ ਦੱਸੋ ਕਿ ਕੀ ਉਹਦੇ ਵਾਸਤੇ ਪੰਜਾਬ ਨਾ ਉੱਠਦਾ? ਸਾਰਾ ਇਹਨਾਂ ਵਾਂਗ ਚੋਰੀਆਂ ਕਰਨ ਲੱਗ ਜਾਵੇ, ਸਾਰਾ ਲੁੱਟਾਂ ਖੋਹਾਂ ਕਰਨ ਲੱਗ ਜਾਵੇ? ਇਦਾਂ ਨਹੀਂ ਗਾ ਹੋਣਾ। ਪੰਜਾਬ ਨੇ ਲਗਾਤਾਰ ਇਦਾਂ ਹੀ ਚੱਲਦੇ ਰਹਿਣਾ, ਪੰਜਾਬ ਖੜ੍ਹਾ ਹੀ ਰਹਿਣਾ। ਤੁਸੀਂ ਕਹਿੰਦੇ ਹੋ ਪੰਜਾਬੀਅਤ ਬਾਹਰ ਚਲੀ ਗਈ ਆ, ਨੌਜਵਾਨੀ ਬਾਹਰ ਚਲੀ ਗਈ ਆ। ਆਹ ਵੇਖ ਲਿਓ, ਹੜ੍ਹਾਂ ਦੇ ਹੜ੍ਹ ਨੌਜਵਾਨ ਆ ਇੱਥੇ, ਕਿੱਥੋਂ ਕਿੱਥੋਂ ਆਏ ਨੇ ਟਰੈਕਟਰ ਲੈ ਕੇ। ਔਰ ਉਹ ਨੌਜਵਾਨ ਨੇ ਜਿਨ੍ਹਾਂ ਦੇ ਹੱਥਾਂ ਦੇ ਉੱਤੇ ਮਹਿੰਦੀਆਂ ਲੱਗੀਆਂ ਨੇ। ਆਪਣੇ ਘਰਾਂ ਵਿੱਚ ਸ਼ਗਨਾਂ ਦੇ ਪ੍ਰੋਗਰਾਮ ਛੱਡ ਕੇ ਵੀ ਨੌਜਵਾਨ ਦਰਿਆਵਾਂ ਦੇ ਉੱਤੇ ਬੈਠੇ ਆ, ਦੂਜੇ ਏਰੀਏ 'ਚ ਆ ਕੇ ਸੇਵਾ ਨਿਭਾ ਰਹੇ ਆ। ਔਰ ਅਸੀਂ ਕਈ ਮੂਰਖ ਆਪਣੇ ਏਰੀਏ ਦੇ ਗੁਰਦਾਸਪੁਰ ਦੇ ਵੇਖੇ ਆ, ਕਿ ਉਹਨਾਂ ਨੂੰ ਸਿਰਫ ਆਪਣੇ ਰਾਸ਼ਨ ਕਾਰਡ ਨਾਲ ਮਤਲਬ ਵੀ ਸਾਡਾ ਰਾਸ਼ਨ ਕਾਰਡ ਹੋਣਾ ਚਾਹੀਦਾ, ਕੋਈ ਗੱਲ ਨਹੀਂ। ਹੁਣ ਕਈਆਂ ਨੇ ਤੇ ਇਹ ਵੀ ਦੌੜ ਕਰਨੀ ਆ ਕਿ ਸਾਡਾ ਵੀ ਨਾਂ ਵਿੱਚ ਲਿਖਵਾਇਆ ਜਾਵੇ। ਸਵੇਰੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਸਾਡਾ ਵੀ ਨਾਂ ਵਿੱਚ ਲਿਖਵਾਇਆ ਜਾਵੇ। 5, 7, 10 ਪਿੰਡ ਉਹਨਾਂ ਇਦਾਂ ਹੀ ਲਿਖਵਾ ਦਿੱਤੇ ਜਿਹਨਾਂ ਪਿੰਡਾਂ ਵਿੱਚ ਪਾਣੀ ਵੜਿਆ ਵੀ ਨਹੀਂ, ਸਿਰਫ ਬਾਰਿਸ਼ ਹੀ ਪਈ। ਪੱਠੇ ਵੀ ਹੈਗੇ ਆ, ਕਮਾਦ ਵੀ ਹੈਗਾ, ਕਣਕ, ਝੋਨਾ, ਸਭ ਕੁਝ ਹੈਗਾ ਉੱਥੇ, ਕੋਈ ਨੁਕਸਾਨ ਨਹੀਂ ਹੋਇਆ। ਫਿਰ ਵੀ ਉਹਨਾਂ ਨੇ 15 ਪਿੰਡਾਂ ਦੀ ਲਿਸਟ ਬਣਾ ਕੇ ਭੇਜ ਦਿੱਤੀ ਆ ਕਿ ਸਾਡੇ ਪਿੰਡ ਵੀ ਇਹ ਕੰਮ ਕਰਵਾ ਦਿਓ ਜੀ। ਹੁਣ NRI ਆ ਰਹੇ ਆ, ਹੁਣ ਸਿੰਗਰ ਆ ਰਹੇ ਆ, ਹੁਣ ਫਿਲਮੀ ਹੀਰੋ ਆ ਰਹੇ ਆ, ਹੁਣ ਸਰਕਾਰਾਂ ਦੇ ਰਹੀਆਂ। ਲਓ, ਇਹ ਵੀ ਕਿਤਾਬ ਆ। ਇਹ ਭੁੱਖਮਰੀਆਂ ਪੈ ਗਈਆਂ ਤੇ ਹੁਣ ਇਹ ਚੋਰਾਂ ਦੀ ਗੱਲ ਕਰੋ ਤੁਸੀਂ ਵੀ ਚੋਰ ਕਿੱਥੋਂ ਦੇ ਹੋਣਗੇ। ਇਹਦੇ ਬਾਰੇ ਥੋੜ੍ਹੇ ਬਹੁਤੇ ਕਮੈਂਟ ਤੁਸੀਂ ਜ਼ਰੂਰ ਕਰਨੇ ਆ ਕਿ ਹੋਣਗੇ ਕਿੱਥੋਂ ਦੇ। ਮੈਂ ਤੁਹਾਨੂੰ ਦੱਸਦਾ ਕਿ ਮੇਰੀ ਖਬਰ ਦੇ ਵਿੱਚ ਹੀ ਆ ਜਾਣਾ, ਪਰ ਕਈ ਨਹੀਂ ਕਰਨਾ ਚਾਹੁੰਦੇ ਕਿ ਸਾਡੀ ID ਦਾ ਪਤਾ ਹੈ। ਚਲੋ ਭਾਈ, ਜੇ ਸਾਨੂੰ ਲੱਭ ਗਿਆ ਅਸੀਂ ਤਾਂ ਸ਼ੇਅਰ ਕਰਾਂਗੇ, ਤੁਹਾਨੂੰ ਨਹੀਂ ਲੱਭੇ ਤੇ ਕੋਈ ਗੱਲ ਨਹੀਂ, ਰੱਖੋ ਲੁਕਾ ਕੇ। ਕੱਲ੍ਹ ਇੱਧਰ ਆ ਤੇ ਅਗਲੇ ਦਿਨ ਤੁਹਾਡੇ ਘਰਾਂ ਵੱਲ ਇਹਨਾਂ ਗੇੜਾ ਮਾਰਨਾ। ਹੌਸਲੇ ਨਾ ਹਾਰਿਆ ਕਰੋ, ਹਿੰਮਤ ਰੱਖਿਆ ਕਰੋ, ਕੋਈ ਗੱਲ ਨਹੀਂ, ਵਾਧੇ ਘਾਟੇ ਇਦਾਂ ਹੀ ਦੁਨੀਆ ਦੇ ਨਾਲ ਹੈ। ਔਰ ਇਹਨਾਂ ਦੀ ਇਹ ਨਹੀਂ ਸਮਝ ਆਉਂਦੀ ਕਿ ਇਹ ਘਰਾਂ ਵਾਸਤੇ ਚੋਰੀਆਂ ਕਰ ਰਹੇ ਆ ਜਾਂ ਨਸ਼ੇ ਵਾਸਤੇ ਕਰ ਰਹੇ ਆ। ਇਹ ਵੀ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਵੀਡੀਓ ਜੇ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।